ਧੰਨ ਧੰਨ ਬਾਬਾ ਸਿੱਧ ਭੋਇ ਜੀ, ਅੱਜ ਸਾਲਾਨਾ ਜੋੜ ਮੇਲੇ ਦੀ ਹੋ ਗਈ ਸ਼ੁਰੂਆਤ ਤੇ 7, 8, 9 ਜੂਨ ਨੂੰ ਚੱਲੇਗਾ ਸਾਲਾਨਾ ਜੋੜ ਮੇਲਾ। ਪਿੰਡ ਕੋਟ ਲੱਲੂ ਵਿਖੇ ਸ਼ਹੀਦ ਬਾਬਾ ਸਿੱਧ ਭੋਇ ਜੀ ਦੇ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ ਤੇ ਬੜੇ ਤਿਆਰੀਆਂ ਦੇ ਨਾਲ ਮੁਕੰਮਲ ਜਿਹੜੀਆਂ ਹੋਈਆਂ ਨੇ। ਤਾਂ ਦੋਸਤੋ, ਦੇਖ ਸਕਦੇ ਹੋ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਹਿਲਾਂ ਤਾਂ ਧੰਨ ਧੰਨ ਬਾਬਾ ਸਿੱਧ ਭੋਇ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿੱਥੇ ਪੂਰੇ ਵਿਸ਼ਵ ਭਰ ਵਿੱਚ ਧਾਲੀਵਾਲ ਭਾਈਚਾਰਾ ਰਹਿੰਦਾ, ਤਾਂ ਉਹ ਅੱਜ ਦੇ ਦਿਨ ਇਹਨਾਂ ਦਿਨਾਂ ਦੇ ਵਿੱਚ ਸਾਲਾਨਾ ਜੋੜ ਮੇਲੇ ਤੇ ਆ ਕੇ ਨਤਮਸਤਕ ਹੁੰਦਾ ਹੈ ਤੇ ਆਪਣੀਆਂ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਕਰ ਲੈ ਜਾਂਦਾ। ਤਾਂ ਦੋਸਤੋ, ਬਾਬਾ ਸਿੱਧ ਭੋਇ ਦੇ ਸਥਾਨ ਤੇ ਹਰ ਇੱਕ ਜੋ ਵੀ ਆਉਂਦਾ ਹੈ ਤਾਂ ਉਹ ਝੋਲੀ ਭਰ ਲੈ ਜਾਂਦਾ। ਤਾਂ ਸਾਲਾਨਾ ਜੋੜ ਮੇਲਾ 7, 8, 9 ਜੂਨ ਦਾ ਅੱਜ ਉਸ ਦੀ ਸ਼ੁਰੂਆਤ ਹੋਈ ਹੈ। ਤਾਂ ਦੇਖ ਸਕਦੇ ਹੋ ਤਿਆਰੀਆਂ ਨੇ ਜਿਹੜੀਆਂ ਉਹ ਪੂਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਚਾਹੇ ਰਹਿਣ ਦਾ ਪ੍ਰਬੰਧ ਹੋਵੇ, ਪੱਖਿਆਂ ਦਾ ਪ੍ਰਬੰਧ ਹੋਵੇ, ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਕਮੇਟੀ ਵੱਲੋਂ ਮੁਕੰਮਲ ਕਰ ਲਏ ਗਏ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲੰਗਰ ਅਤੁੱਟ ਵਰਤ ਰਿਹਾ। ਲੰਗਰ ਦੀਆਂ ਤਿਆਰੀਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ। ਪ੍ਰਬੰਧਕਾਂ ਨੇ ਕੀ ਜਾਣਕਾਰੀ ਦਿੱਤੀ ਹੈ, ਅਪੀਲ ਵੀ ਕੀਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਧਾਲੀਵਾਲ ਭਾਈਚਾਰਾ ਇੱਥੇ ਪਹੁੰਚ ਕੇ ਨਤਮਸਤਕ ਹੋਵੇ ਤੇ ਆਪਣੀਆਂ ਝੋਲੀਆਂ ਭਰ ਲੈ ਜਾਵੇ। ਤਾਂ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਸ਼ਹੀਦ ਬਾਬਾ ਸਿੱਧ ਭੋਇ ਦੇ ਸਥਾਨ ਦੇ ਉੱਪਰ ਕਰਵਾਇਆ ਜਾ ਰਿਹਾ ਤੇ 7, 8, 9 ਜੂਨ ਨੂੰ ਜਿਹੜਾ ਲਗਾਤਾਰ 3 ਦਿਨ ਜਿਹੜਾ ਉਹ ਮੇਲਾ ਹਰ ਸਾਲ ਦੀ ਤਰ੍ਹਾਂ ਚੱਲਦਾ ਹੈ। ਤਾਂ ਲੰਗਰ ਅਤੁੱਟ ਵਰਤਦਾ ਤੇ ਸੰਗਤਾਂ ਨੂੰ ਅਪੀਲ ਵੀ ਕੀਤੀ ਹੈ ਕਿ ਜਿੰਨੇ ਵੀ ਧਾਲੀਵਾਲ ਭਾਈਚਾਰੇ ਦੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਹਰ ਸਾਲ ਇੱਥੇ ਪਹੁੰਚਦੇ ਨੇ ਤੇ ਹੁਣ ਵੀ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਮੇਲੇ ਦੇ ਲਈ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ। ਹਰ ਪ੍ਰਬੰਧ, ਲੰਗਰ ਤੋਂ ਲੈ ਕੇ ਰਹਿਣ ਦਾ ਪ੍ਰਬੰਧ, ਕਮਰਿਆਂ ਦੇ ਪੱਖੇ, ਪਾਣੀ ਦਾ, ਸਭ ਦਾ ਪ੍ਰਬੰਧ ਕੀਤਾ ਗਿਆ ਤੇ ਸਭ ਦੇ ਪ੍ਰਬੰਧ ਦੇ ਨਾਲ ਨਾਲ ਸਭ ਨੂੰ ਅਪੀਲ ਵੀ ਕੀਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਆ ਕੇ ਤੁਸੀਂ ਨਤਮਸਤਕ ਹੋ ਸਕਦੇ ਹੋ। ਤਿਆਰੀਆਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਪੱਖੇ, ਕੂਲਰ ਤੋਂ ਲੈ ਕੇ ਹਰ ਤਰ੍ਹਾਂ ਦੇ ਪ੍ਰਬੰਧ ਸ਼ਹੀਦ ਬਾਬਾ ਸਿੱਧ ਭੋਇ ਦੇ ਸਥਾਨ ਦੇ ਉੱਪਰ ਨਜ਼ਰ ਆਇਆ ਤੇ ਵੱਡੀਆਂ ਗਿਣਤੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸੰਗਤਾਂ ਇਸ ਸਾਲ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ ਤੇ ਤਿੰਨੋਂ ਦਿਨ ਮੇਲਾ ਬੜੀ ਧੂਮਧਾਮ ਨਾਲ ਜਿਹੜਾ ਮਨਾਇਆ ਜਾਂਦਾ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਹੈ, ਜਿੰਨੇ ਵੀ ਧਾਲੀਵਾਲ ਭਾਈਚਾਰੇ ਦੇ ਲੋਕ ਨੇ ਉਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹ ਹਰ ਇੱਕ ਬੰਦੇ ਤੱਕ ਵੀਡੀਓ ਪਹੁੰਚ ਜੇ ਤੇ ਦੇਖ ਸਕੇ ਕਿ ਧਾਲੀਵਾਲ ਭਾਈਚਾਰੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਹਰ ਸਾਲ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਕੱਠ ਕੀਤਾ ਜਾਂਦਾ ਤੇ ਨਤਮਸਤਕ ਹੁੰਦੀਆਂ ਨੇ ਸੰਗਤਾਂ, ਝੋਲੀਆਂ ਭਰ ਲੈ ਜਾਂਦੀਆਂ ਨੇ। ਤਾਂ ਦੋਸਤੋ, ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਮੇਲੇ ਦੀਆਂ। ਤਾਂ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਆ ਦੱਬ ਕੇ ਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਬਾਬਾ ਸਿੱਧ ਭੋਇ ਲਿਖਣਾ ਹੈ, ਤਾਂ ਜੋ ਤੁਹਾਡੀਆਂ ਵੀ ਹਰ ਇੱਕ ਜਿਹੜੀਆਂ ਮਨੋਕਾਮਨਾ ਮੁਰਾਦਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਸਕਣ, ਕਿਉਂਕਿ ਝੋਲੀਆਂ ਭਰ ਲੈ ਜਾਂਦੀਆਂ ਨੇ ਸੰਗਤਾਂ। ਜਿੰਨੇ ਵੀ ਸ਼ਰਧਾਲੂ ਇੱਥੇ ਆਉਂਦੇ ਨੇ, ਜਿੰਨੇ ਵੀ ਸੰਗਤ ਇੱਥੇ ਆਉਂਦੀ ਹੈ, ਉਹ ਦਰਸ਼ਨ ਕਰਕੇ ਝੋਲੀਆਂ ਭਰ ਲੈ ਜਾਂਦੀ ਹੈ। ਤਾਂ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਪਿੰਡ ਕੋਟ ਲੱਲੂ ਵਿਖੇ ਜਿਹੜਾ 7, 8, 9 ਜੂਨ ਦਾ ਜਿਹੜਾ ਕਰਵਾਇਆ ਜਾ ਰਿਹਾ, ਜਿਸ ਦਾ ਅੱਜ ਪਹਿਲਾ ਦਿਨ ਸੀ ਤੇ ਪਹਿਲੇ ਦਿਨ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਉਹ ਨਤਮਸਤਕ ਹੋਈਆਂ। ਤਾਂ ਉਸ ਦੀ ਤਿਆਰੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੋਸਤੋ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਧੰਨ ਧੰਨ ਬਾਬਾ ਸਿੱਧ ਭੋਇ ਲਿਖਣਾ। ਤਾਂ ਦੋਸਤੋ, ਦੇਖ ਸਕਦੇ ਹੋ ਵੀ ਮੇਲੇ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਕਿਸ ਤਰੀਕੇ ਦੇ ਨਾਲ ਹੋਈਆਂ। ਮੇਲੇ ਦੇ ਬਾਹਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਮੇਲੇ ਦੇ ਵਿੱਚ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਤੇ ਉੱਥੇ ਹੀ ਮੇਲੇ ਦੇ ਬਾਹਰ ਲੱਗੀਆਂ ਦੁਕਾਨਾਂ ਜਿਹੜੀਆਂ ਬੜੀ ਰੌਣਕ ਵਧਾਉਂਦੀਆਂ ਨੇ ਤੇ ਕਮੇਟੀ ਵੱਲੋਂ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕੀਤੇ ਗਏ ਨੇ। ਤਾਂ ਉਹਨਾਂ ਨੇ ਜਾਣਕਾਰੀ ਦਿੰਦਿਆਂ ਅਪੀਲ ਵੀ ਕੀਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਉਹ ਨਤਮਸਤਕ ਹੋ ਸਕਦੀਆਂ ਨੇ, ਕਿਉਂਕਿ ਸਾਰੇ ਪ੍ਰਬੰਧ ਨੇ ਜਿਹੜੇ ਉਹ ਕਮੇਟੀ ਵੱਲੋਂ ਮੁਕੰਮਲ ਕਰ ਲਏ ਗਏ ਨੇ। ਕਮੇਟੀ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਚਲਦੀ ਚਲਦੀ ਵੀਡੀਓ ਦੋਸਤੋ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਆਪਣੀ ਜਿਹੜੀ ਰਾਏ ਵੀ ਸਾਂਝੀ ਕਰਨੀ ਹੈ ਇਸ ਮੇਲੇ ਨੂੰ ਲੈ ਕੇ। ਤੇ ਦੋਸਤੋ, ਕਮੈਂਟਾਂ ਦੇ ਵਿੱਚ ਧੰਨ ਧੰਨ ਬਾਬਾ ਸਿੱਧ ਭੋਇ ਜ਼ਰੂਰ ਲਿਖਿਓ ਤਾਂ ਜੋ ਤੁਹਾਡੀ ਵੀ ਹਰ ਇੱਕ ਸੁੱਖ ਜਿਹੜੀ ਆ ਉਹ ਪੂਰੀ ਹੋ ਸਕੇ। ਮੇਲੇ ਦੀਆਂ ਤਿਆਰੀਆਂ ਮੁਕੰਮਲ ਨੇ, ਕਮੇਟੀ ਨੇ ਹਰ ਤਰ੍ਹਾਂ ਦੇ ਪ੍ਰਬੰਧ ਸੰਗਤਾਂ ਦੇ ਲਈ ਕੀਤੇ ਗਏ ਨੇ ਤੇ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣਾ ਸ਼ੁਰੂ ਹੋ ਗਈ ਹੈ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਹੈ, ਆਓ ਸੁਣਾਉਂਦੇ ਹਾਂ ਤੁਹਾਨੂੰ ਕਮੇਟੀ ਨੇ ਕੀ ਕੁਝ ਕਿਹਾ, ਸੰਗਤਾਂ ਨੂੰ ਕੀ ਅਪੀਲ ਕੀਤੀ ਹੈ। ਵੀਡੀਓ ਸੁਣ ਕੇ ਕਰ ਦਿਓ ਦੱਬ ਕੇ ਸ਼ੇਅਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ, ਪ੍ਰਤੀਨਿਧੀ ਸਰਪੰਚ, ਤੇ ਆਪਣੇ ਧੰਨ ਧੰਨ ਸ਼ਹੀਦ ਬਾਬਾ ਸਿੱਧ ਭੋਈ ਦੇ ਅਸਥਾਨਾਂ ਤੇ ਮੇਲੇ ਦੀ ਸ਼ੁਰੂਆਤ ਹੈ। ਅੱਜ ਪਹਿਲਾ ਦਿਨ ਹੈਗਾ, 3 ਦਿਨਾਂ ਦਾ ਮੇਲਾ ਹੁੰਦਾ, 7, 8, 9 ਜੂਨ ਦਾ ਹੈਗਾ ਮੇਲਾ। ਤੇ ਇੱਥੇ ਸਾਰੇ ਪ੍ਰਬੰਧ ਮੁਕੰਮਲ ਅਸੀਂ ਕਰ ਲਏ ਹਨ, ਜਿਵੇਂ ਪੱਖਿਆਂ ਤੋਂ, ਪਾਣੀ ਤੋਂ ਲਾ ਸਾਰੇ ਕਮਰਿਆਂ ਦੇ ਰਿਹਾਇਸ਼ ਦੇ ਸਾਰੇ ਪ੍ਰਬੰਧ ਅਸੀਂ ਕਰ ਲਏ ਹਨ। ਤੇ ਮੇਰੀ ਧਾਲੀਵਾਲ ਪਰਿਵਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਮੱਥਾ ਟੇਕਣ ਜੀ ਤੇ ਫਲ ਪਾਉਣ ਸੇਵਾ।
ਹਰ ਸਾਲ ਦੀ ਤਰ੍ਹਾਂ ਜੀ ਸਾਲਾਨਾ ਜੋੜ ਮੇਲਾ ਬਣਾ ਰਿਹਾ ਸ਼ਹੀਦ ਬਾਬਾ ਸਿੱਧ ਭੋਈ ਦੇ ਸਥਾਨ ਤੇ। ਗ੍ਰਾਮ ਪੰਚਾਇਤ ਧਾਲੀਵਾਲ ਭਾਈਚਾਰੇ ਵੱਲੋਂ ਜੀ ਬੜੀ ਧੂਮ-ਧਾਮ ਤੇ ਸਰਧਾ ਨਾਲ ਮੇਲਾ ਮਨਾਉਣ ਜਾ ਰਹੇ ਹਾਂ ਜੀ। ਲੰਗਰ ਦਾ ਖਾਸ ਪ੍ਰਬੰਧ ਹੈ ਜੀ, ਰਹਿਣ ਦਾ, ਪੱਖੇ, ਪਾਣੀ, ਜੋ ਵੀ ਆਪਾਂ ਨੂੰ ਮੁੱਢਲੀ ਸਹਾਇਤਾ ਜੀ ਸਾਰੀ ਆਪਣੇ ਕੋਲੇ। ਕੈਂਪ ਵੀ ਲੱਗਿਆ ਜੀ, ਮੈਡੀਕਲ ਸਹੂਲਤ ਵੀ ਹੈ ਜੀ ਤੇ ਲੰਗਰ ਦੀ ਕੋਈ ਕਮੀ ਨਹੀਂ। ਲੰਗਰ ਚੱਲੇਗਾ ਤਿੰਨੇ ਦਿਨ ਜੀ ਤੇ 8 ਤੇ 9 ਤਰੀਕ ਨੂੰ ਜੀ ਢਾਡੀ ਜਥੇ ਵੀ ਲੱਗਣਗੇ। ਤੇ ਸਾਨੂੰ ਬਸ ਇਹੀ ਬੇਨਤੀ ਹੈ ਸੰਗਤਾਂ ਨੂੰ ਜੀ ਵੀ ਕੋਈ ਹੁੱਲੜਬਾਜ਼ੀ ਨਾ ਹੋਵੇ, ਇਹੀ ਅਪੀਲ ਕਰਦੇ ਹਾਂ। ਸਾਰੇ ਮਿਲ ਜੁਲ ਕੇ ਸਰਧਾ ਨਾਲ ਜੋੜ ਮੇਲਾ ਮਨਾਇਆ ਜਾਵੇ। ਇਹੀ ਅਪੀਲ ਕਰਦੇ ਹਾਂ ਜੀ, ਪਹੁੰਚੋ, ਦਰਸ਼ਨ ਦਿਓ ਜੀ ਮੇਲੇ ਦੀ, ਸਰਧਾ ਭਾਵਨਾ ਨਾਲ ਆਓ, ਰੌਣਕਾਂ ਵਧਾਓ ਜੀ। ਇਹੀ ਅਪੀਲ ਆ ਦੇਸਾਂ ਵਿਦੇਸਾਂ 'ਚ ਬੈਠੇ ਸਾਰੀ ਸੰਗਤਾਂ ਨੂੰ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਰਧਾ ਭਾਵਨਾ ਨਾਲ ਜੋੜ ਮੇਲਾ ਵਧੀਆ ਮਨਾਇਆ ਜਾਵੇ।